ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵ ਅਨ ਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ, ਘਰ ਤੀਜਾ ਦੋ ਪਦੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ।
ਰਾਮਦਾਸ ਸਰੋਵਰ ਨਾਤੀ। ਸਭ ਉਤਰੀ ਪਾਪ ਕਮਾਤੀ। ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੈ ਕੀਨੇ ਦਾਨਾ। ਸਭ ਕੁਸ਼ਲ ਖੇਮ ਪ੍ਰਭ ਧਾਰੀ, ਸਹੀ ਸਲਾਮਤ ਸਭ ਥੋਕ ਉਬਾਰੀ। ਗੁਰ ਕਾ ਸ਼ਬਦ ਵਿਚਾਰੀ। ਰਹਾਉ। ਸਾਧ ਸੰਗ ਮਲ ਲਾਥੀ, ਪਾਰ ਬ੍ਰਹਮ ਭਇਓ ਸਾਥੀ। ਨਾਨਕ ਨਾਮ ਧਿਆਇਆ, ਆਦ ਪੁਰਖ ਪ੍ਰਭ ਪਾਇਆ। ਨਾਨਕ ਨਾਮ ਧਿਆਇਆ, ਆਦ ਪੁਰਖ ਪ੍ਰਭ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਰਲ ਮਿਲ ਕੇ ਅੰਮ੍ਰਿਤ ਵੇਲੇ ਆਏ ਹੋਏ hukamnama sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 625 ਅੰਗ ਦੇ ਉੱਤੇ ਸੁਭਾਏਮਾਨ ਸੋਰਠ ਮਹੱਲਾ ਪੰਜਵਾਂ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਸੋਰਠ ਰਾਗ ਦੇ ਵਿੱਚ ਇਹ ਸ਼ਬਦ ਉਚਾਰਨ ਕੀਤਾ ਗਿਆ। ਘਰ ਤੀਜਾ।
ਜਿਹੜੇ ਕੀਰਤਨ ਕਰਨ ਵਾਲੇ ਐ, ਉਹਨਾਂ ਨੂੰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਹਦਾਇਤ ਕੀਤੀ ਕਿ ਇਸ ਸ਼ਬਦ ਨੂੰ ਤੀਸਰੇ ਘਰ ਸੁਰਤਾਲ ਦੇ ਵਿੱਚ ਗਾਉਣਾ। ਦੋ ਪਦੇ, ਦੋ ਪਦੇ ਦਾ ਭਾਵ ਕਿ ਇਹ ਸ਼ਬਦ ਜਿਹੜਾ ਦੋ ਪਦਿਆਂ ਵਾਲਾ, ਦੋ ਬੰਦਾਂ ਵਾਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਜਿਹੜਾ ਪਰਮਾਤਮਾ ਉਹ ਇੱਕੋ ਹੈ, ਉਹਦੇ ਵਰਗਾ ਕੋਈ ਹੋਰ ਨਹੀਂ ਹੈ। ਉਹਨੂੰ ਰਾਮ ਕਹਿ ਲਈਏ, ਅੱਲਾ ਕਹਿ ਲਈਏ, ਵਾਹਿਗੁਰੂ ਕਹਿ ਲਈਏ, ਜਿਵੇਂ ਗੁਰੂ ਸਾਹਿਬ ਨੇ ਬਚਨ ਕੀਤੇ ਨਾ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਈ, ਕੋਈ ਸੇਵੈ ਗੁਸਈਆ, ਕੋਈ ਅੱਲਾ ਹੈ। ਚਾਹੇ ਕੋਈ ਕਿਸੇ ਨਾਂ ਨਾਲ ਬੁਲਾ ਲੋ, ਪਰਮਾਤਮਾ ਇੱਕੋ ਹੀ ਆ, ਵੱਖਰੇ ਵੱਖਰੇ ਨਾਂ ਨੇ। ਸਤਿਗੁਰ ਪ੍ਰਸਾਦ ਕਿ ਉਹ ਮਿਲਦਾ ਕਦੋਂ ਹੈ? ਜਦੋਂ ਸਤਿਗੁਰੂ ਦੀ ਸਾਡੇ ਤੇ ਕਿਰਪਾ ਹੋ ਜੇ। ਹੁਣ ਅੱਜ ਦੇ ਸ਼ਬਦ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਕੀ ਸਮਝਾ ਰਹੇ ਹੈ? ਉਹਨਾਂ ਦਾ ਸਮਝਾਉਣ ਦਾ ਤਰੀਕਾ ਹੈ ਕਿ ਆ ਜਿਹੜੀ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਬਾਣੀ ਹੈ, ਇਹਦੇ ਨਾਲ ਜੁੜਨਾ। ਰਾਮਦਾਸ ਸਰੋਵਰ ਨਾਤੀ। ਹੁਣ ਰਾਮਦਾਸ ਸਰੋਵਰ ਕਿਹੜਾ? ਜਿੱਥੇ ਆਪਾਂ ਬੈਠੇ ਆ, ਇਹ ਰਾਮ ਦੇ ਦਾਸ ਦਾ ਸਰੋਵਰ ਹੈ। ਆ ਗੁਰਬਾਣੀ ਦੇ ਸਮੁੰਦਰ ਦੇ ਵਿੱਚ ਅਸੀਂ ਇਸ਼ਨਾਨ ਕਰ ਰਹੇ ਆ। ਬਾਹਰਲੇ ਇਸ਼ਨਾਨ ਦੇ ਨਾਲ ਤਨ ਸਾਫ਼ ਹੋ ਸਕਦਾ, ਪਰ ਇਸ ਬਾਣੀ ਦੇ ਨਾਲ ਸਾਡਾ ਮਨ ਸਾਫ਼ ਹੁੰਦਾ। ਬਾਹਰਲੇ ਜਿਹੜੇ ਲੋਕ ਕਹਿੰਦੇ ਆ ਮੈਂ ਫਲਾਣੇ ਤੀਰਥ ਤੇ ਗਿਆ, ਉੱਥੇ ਜਾ ਕੇ ਮੇਰੇ ਮਨ ਦੀ ਮੈਲ ਉਤਰ ਗਈ। ਗੁਰੂ ਸਾਹਿਬ ਕਹਿੰਦੇ ਜੈਸੇ ਮੇਂਢਕ ਤੈਸੇ ਓਏ ਨਰ, ਫਿਰ ਫਿਰ ਜੂਨੀ ਆਵੈ। ਮੇਂਢਕ ਕਹਿੰਦੇ ਡੱਡੂ ਨੂੰ, ਕਹਿੰਦੇ ਜਿਸ ਤਰ੍ਹਾਂ ਦਾ ਖੂਹ ਦਾ ਡੱਡੂ ਉਸੇ ਤਰ੍ਹਾਂ ਹੀ ਇਨਸਾਨ। ਬਸ ਜਿਹੜੇ ਕਹਿੰਦੇ ਆ ਕਿ ਬਾਹਰਲੇ ਸਰੋਵਰ ਤੇ ਇਸ਼ਨਾਨ ਕਰਕੇ ਸਾਡੇ ਮਨ ਦੀ ਮੈਲ ਉਤਰ ਗਈ, ਗੁਰੂ ਸਾਹਿਬ ਕਹਿੰਦੇ ਮਨ ਦੀ ਮੈਲ ਆ ਗੁਰਬਾਣੀ ਦੇ ਸਰੋਵਰ ਦੇ ਵਿੱਚ ਜਦੋਂ ਇਸ਼ਨਾਨ ਕਰੋਗੇ ਨਾ, ਰਾਮਦਾਸ ਸਰੋਵਰ ਨਹਾਤੇ। ਆ ਰਾਮ ਦਾ ਦਾਸ, ਦਾਸਾਂ ਦਾ ਸਰੋਵਰ ਹੈ ਜਿੱਥੇ ਆਪਾਂ ਬੈਠ ਕੇ ਬਾਣੀ ਸੁਣ ਰਹੇ ਹਾਂ, ਤੇ ਇਹ ਬਾਣੀ ਜਿਹੜੀ ਹੈ ਸਾਡੇ ਮਨ ਨੂੰ ਬਿਲਕੁਲ ਸਾਫ਼ ਕਰ ਦਿੰਦੀ ਹੈ। ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆ ਨਾ, ਮੋਤ ਪਲੇਤੇ ਕੱਪੜ ਹੋਏ, ਦੇ ਸਾਬੂਣ ਲਈਆ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਕਹਿੰਦੇ ਜਦੋਂ ਸਰੀਰ ਤੇ ਮੈਲ ਲੱਗ ਜਾਂਦੀ ਹੈ, ਇਹਨੂੰ ਸਾਬਣ ਦੇ ਨਾਲ ਧੋਇਆ ਜਾਂਦਾ ਹੈ। ਜਦੋਂ ਛੋਟੇ ਛੋਟੇ ਬੱਚੇ ਕੱਪੜਿਆਂ ਨੂੰ ਗੰਦੇ ਕਰ ਦਿੰਦੇ ਆ ਨਾ ਮਲ ਮੂਤਰ ਦੇ ਨਾਲ, ਕਹਿੰਦੇ ਉਹਨਾਂ ਨੂੰ ਸਾਬਣ ਦੇ ਨਾਲ ਧੋਇਆ ਜਾਂਦਾ ਹੈ। ਜੇ ਸਰੀਰ ਤੇ ਮਿੱਟੀ ਲੱਗ ਜੇ ਉਹਨੂੰ ਪਾਣੀ ਦੇ ਨਾਲ ਸਾਫ਼ ਕੀਤਾ ਜਾਂਦਾ ਹੈ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜਿਹੜੀ ਮਨ ਨੂੰ ਮੈਲ ਲੱਗ ਗਈ, ਜਿਹੜੀ ਮੱਤ ਤੇਰੀ ਪਾਪਾਂ ਦੇ ਨਾਲ ਭਰ ਗਈ, ਉਹ ਕਿਹੜੇ ਪਾਣੀ ਨਾਲ ਸਾਫ਼ ਹੋਣੀ ਹੈ, ਕਿਹੜੀ ਸਾਬਣ ਦੇ ਨਾਲ ਸਾਫ਼ ਹੋਣੀ ਹੈ? ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸਖੇ, ਮੋਤ ਪਲੇਤੀ ਕੱਪੜ ਹੋਏ ਦੇ ਸਾਬਣ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਕਹਿੰਦੇ ਉਹ ਨਾਮ ਦਾ ਸਾਬਣ ਲੱਗਣਾ, ਉਹਦੇ ਨਾਲ ਕਹਿੰਦੇ ਉਹ ਫਿਰ ਜਿਹੜੀ ਮੱਤ ਹੈ ਸਾਫ਼ ਹੋਣੀ ਹੈ। ਰਾਮਦਾਸ ਸਰੋਵਰ ਨਹਾਤੇ, ਸਭ ਉਤਰੇ ਪਾਪ ਕਮਾਤੇ। ਜਿਹੜੇ ਪਾਪ ਕਰਨ ਵਾਸਤੇ ਅਸੀਂ ਸੋਚ ਵੀ ਰਹੇ ਆ ਨਾ, ਕਹਿੰਦੇ ਉਹ ਸੋਚ ਵੀ ਖਤਮ ਹੋ ਜਾਣੀ ਹੈ ਤੇਰੀ ਪਾਪਾਂ ਵਾਲੀ। ਜਿਹੜੇ ਵਿਚਾਰ ਸਾਡੇ ਅੰਦਰ ਮਾੜੇ ਚੱਲਦੇ ਐ, ਕਹਿੰਦੇ ਉਹ ਵਿਚਾਰ ਮਾੜੇ ਸਾਰੇ ਖਤਮ ਹੋ ਜਾਣਗੇ। ਸਭ ਉਤਰੇ ਪਾਪ ਕਮਾਤੇ, ਕਹਿੰਦੇ ਬਿਲਕੁਲ ਅੰਦਰੋਂ ਉਹ ਪਾਪ ਖਤਮ ਹੋ ਜਾਣਗੇ। ਜੇ ਅੰਦਰੋਂ ਪਾਪ ਖਤਮ ਹੋ ਜਾਣ, ਫਿਰ ਇਨਸਾਨ ਕਿਸ ਤਰ੍ਹਾਂ ਦਾ ਹੋ ਜਾਂਦਾ? ਨਿਰਮਲ ਹੋਏ ਕਰ ਇਸ਼ਨਾਨਾ। ਕਹਿੰਦੇ ਆਹ ਗੁਰਬਾਣੀ ਦੇ ਸਾਬਣ ਦੇ ਨਾਲ, ਆਹ ਗੁਰਬਾਣੀ ਦੇ ਪਾਣੀ ਦੇ ਨਾਲ, ਕਹਿੰਦੇ ਜਦੋਂ ਆਹ ਇਸ਼ਨਾਨ ਕੀਤਾ ਗਿਆ ਨਾ ਮਨ ਦਾ, ਕਹਿੰਦੇ ਨਿਰਮਲ ਹੋ ਜਾਣਾ। ਨਿਰਮਲ ਕਿਹਨੂੰ ਕਹਿੰਦੇ ਆ? ਜਿਹੜੀ ਚੀਜ਼ ਸਾਫ਼ ਹੋਵੇ। ਕਬੀਰ ਮਨ ਨਿਰਮਲ ਭਇਆ, ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੈ, ਕਹਿਤ ਕਬੀਰ ਕਬੀਰ। ਕਹਿੰਦੇ ਜਦੋਂ ਮਨ ਗੰਗਾ ਦੇ ਪਾਣੀ ਵਰਗਾ ਸਾਫ਼ ਹੋ ਗਿਆ ਨਾ, ਕਹਿੰਦੇ ਫਿਰ ਤੈਨੂੰ ਰੱਬ ਰੱਬ ਕਰਨ ਦੀ ਲੋੜ ਨਹੀਂ, ਰੱਬ ਕਬੀਰ ਕਬੀਰ ਕਰਦਾ ਫਿਰੂਗਾ। ਕਬੀਰ ਮਨ ਨਿਰਮਲ ਭਇਆ, ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੈ, ਕਹਿਤ ਕਬੀਰ ਕਬੀਰ। ਕਹਿੰਦੇ ਮਨ ਨਿਰਮਲ ਹੋ ਜਾਣਾ, ਨਿਰਮਲ ਹੋਏ ਕਰ ਇਸ਼ਨਾਨਾ। ਆਹ ਗੁਰਬਾਣੀ ਦੇ ਇਸ ਰਾਮ ਦੇ ਦਾਸਾਂ ਦੇ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਬੰਦਾ ਨਿਰਮਲ ਹੋ ਜਾਂਦਾ। ਬਾਹਰਲੇ ਤੀਰਥਾਂ ਤੇ ਜਾ ਕੇ ਬੰਦੇ ਦੇ ਅੰਦਰ ਮੈਲ ਜਮ੍ਹਾਂ ਹੁੰਦੀ ਹੈ, ਸਾਫ਼ ਨਹੀਂ ਹੁੰਦਾ। ਗੁਰ ਪੂਰੈ ਕੀਨੇ ਦਾਨਾ, ਪੂਰੇ ਗੁਰੂ ਨੇ ਸਾਡੇ ਤੇ ਕਿਰਪਾ ਕੀਤੀ। ਗੁਰ ਪੂਰੈ ਕੀਨੇ ਦਾਨਾ, ਸਭ ਕੁਸ਼ਲ ਖੇਮ ਪ੍ਰਭ ਧਾਰੇ। ਕਹਿੰਦੇ ਜਦੋਂ ਗੁਰੂ ਨੇ ਸਾਡੇ ਤੇ ਕਿਰਪਾ ਕਰਤੀ ਨਾ, ਖੁਸ਼ ਹੋ ਗਿਆ, ਸਭ ਕੁਸ਼ਲ ਖੇਮ ਪ੍ਰਭ ਧਾਰੇ। ਕਹਿੰਦੇ ਸਾਰੀਆਂ ਖੁਸ਼ੀਆਂ ਸਾਡੀ ਝੋਲੀ 'ਚ ਆ ਜਾਣਗੀਆਂ। ਕੁਸ਼ਲ ਹੁੰਦਾ ਸੁੱਖ ਮੰਗਲ, ਸੁੱਖ ਆਨੰਦ, ਸਭ ਕੁਸ਼ਲ ਖੇਮ ਪ੍ਰਭ ਧਾਰੇ, ਸਾਰਾ ਕੁਝ ਮੇਰੀ ਝੋਲੀ ਦੇ ਵਿੱਚ ਪੈ ਜਾਣਾ ਜਦੋਂ ਗੁਰਬਾਣੀ ਦੇ ਸਰੋਵਰ ਦੇ ਵਿੱਚ ਇਸ਼ਨਾਨ ਕਰਾਂਗੇ। ਸਹੀ ਸਲਾਮਤ ਸਭ ਥੋਕ ਉਬਾਰੇ, ਗੁਰ ਕਾ ਸ਼ਬਦ ਵਿਚਾਰੇ। ਕਹਿੰਦੇ ਜਦੋਂ ਗੁਰੂ ਦਾ ਸ਼ਬਦ, ਉਹਦੀ ਵਿਚਾਰ ਤੇਰੇ ਅੰਦਰ ਆ ਗਈ ਨਾ, ਸਹੀ ਸਲਾਮਤ ਸਭ ਥੋਕ ਉਬਾਰੇ, ਜਿਹੜੇ ਤੇਰੇ ਕੋਲੇ ਵਧੀਆ ਵਧੀਆ ਗੁਣ ਸੀ ਸਾਰੇ ਰੱਖ ਲਏ, ਕੋਈ ਨਹੀਂ ਖਤਮ ਹੋਣ ਦਿੱਤਾ। ਕਦੋਂ? ਗੁਰ ਕਾ ਸ਼ਬਦ ਵਿਚਾਰੇ, ਜਦੋਂ ਗੁਰੂ ਦੀ ਵਿਚਾਰ ਸਾਡੇ ਅੰਦਰ ਆ ਗਏ। ਜੇ ਗੁਰੂ ਦੀ ਵਿਚਾਰ ਸਾਡੇ ਅੰਦਰ ਨਾ ਆਈ, ਜਿੰਨੇ ਵੀ ਸਾਡੇ ਅੰਦਰ ਵਧੀਆ ਵਧੀਆ ਵਿਚਾਰ ਨੇ, ਇੱਕ ਇੱਕ ਕਰਕੇ ਇੱਕ ਇੱਕ ਕਰਕੇ ਸਾਰੇ ਖਤਮ ਹੋ ਜਾਣਗੇ ਤੇ ਇੱਕ ਇੱਕ ਕਰਕੇ ਇੱਕ ਇੱਕ ਕਰਕੇ ਮਾੜੇ ਵਿਚਾਰ ਸਾਡੇ ਅੰਦਰ ਭਰ ਜਾਣਗੇ। ਜਿਵੇਂ ਆਪਾਂ ਕਈ ਵਾਰੀ ਗੱਲ ਕਰਦੇ ਹੁੰਦੇ ਆ ਕਿ ਘਰ ਜਿਹੜਾ ਨਾ ਸਾਡਾ ਘਰ, ਉਹਨੂੰ ਅਸੀਂ ਰੋਜ਼ ਝਾੜੂ ਲਾ ਕੇ ਸਾਫ਼ ਕਰਦੇ ਆ। ਜੇ 10 ਦਿਨ ਝਾੜੂ ਨਾ ਲਾਈਏ ਅੰਦਰ ਗੰਦ ਪੈ ਜਾਣਾ। ਜੇ ਗੁਰੂ ਦਾ ਸ਼ਬਦ ਸਾਡੇ ਅੰਦਰ ਨਾ ਵਸਿਆ, ਇੱਕ ਇੱਕ ਕਰਕੇ ਇੱਕ ਇੱਕ ਕਰਕੇ ਮਾੜੇ ਵਿਚਾਰ ਸਾਡੇ ਅੰਦਰ ਪੈਦਾ ਹੋ ਜਾਣਗੇ, ਸਾਡੇ ਅੰਦਰ ਵੀ ਗੰਦ ਪੈ ਜਾਣਾ। ਸਹੀ ਸਲਾਮਤ ਸਭ ਥੋਕ ਉਬਾਰੇ, ਗੁਰ ਕਾ ਸ਼ਬਦ ਵਿਚਾਰੇ। ਜਿੱਦੇ ਗੁਰੂ ਦਾ ਸ਼ਬਦ ਸਾਡੇ ਹਿਰਦੇ 'ਚ ਵਸ ਗਿਆ, ਉਹਦੇ ਫਿਰ ਸਾਰੇ ਦੇ ਸਾਰੇ ਗੁਣ ਸਾਡੇ ਅੰਦਰ ਸਹੀ ਸਲਾਮਤ ਰਹਿ ਜਾਣਗੇ, ਕੋਈ ਨਹੀਂ ਘਟਣਾ, ਵੱਧਦੇ ਜਾਣਗੇ। ਜਿਵੇਂ ਗੁਰੂ ਸਾਹਿਬ ਕਹਿੰਦੇ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵੱਧਦੋ ਜਾਏ। ਕਹਿੰਦੇ ਜਿਹੜੇ ਗੁਣ ਨੇ ਨਾ ਗੁਣ, ਇਹ ਜਿੰਨੇ ਵੰਡੇ ਜਾਓਗੇ, ਜਿੰਨੇ ਵੰਡੀ ਜਾਓਗੇ, ਓਨੇ ਹੀ ਤੁਹਾਡੇ ਕੋਲੇ ਵਧੀ ਜਾਣਗੇ। ਗੁਣ ਘਟਿਆ ਨਹੀਂ ਕਰਦੇ ਕਦੇ। ਜੇ ਕੋਈ ਐਸੀ ਚੀਜ਼ ਹੈ ਜਿਹੜੀ ਸਾਡੇ ਕੋਲੇ ਪੂਰੀ ਪੂਰੀ ਹੈ, ਉਹ ਅਸੀਂ ਵੰਡਣ ਲੱਗ ਜਾਈਏ, ਉਹ ਕਹਿੰਦੇ ਘਟ ਜਾਣੀ ਹੈ, ਪਰ ਗੁਣ ਜਿਹੜੇ ਨੇ ਉਹ ਕਦੇ ਘਟਿਆ ਨਹੀਂ ਕਰਦੇ। ਰਹਾਓ, ਰਹਾਓ ਦਾ ਭਾਵ ਕਿ ਠਹਿਰਨਾ, ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣਾ। ਇਹ ਨਾ ਹੋਵੇ ਕਿ ਫਟਾਫਟ ਪੜ੍ਹ ਕੇ ਲੰਘ ਜਾਈਏ, ਆਪ ਨੂੰ ਵੀ ਪਤਾ ਨਾ ਲੱਗੇ, ਦੂਜੇ ਨੂੰ ਕੀ ਪਤਾ ਲੱਗਣਾ ਫਿਰ। ਜੇ ਆਪਣੇ ਆਪ ਨੂੰ ਪਤਾ ਨਾ ਲੱਗਿਆ ਕਿ ਮੈਂ ਕੀ ਪੜ੍ਹਿਆ, ਮੈਨੂੰ ਸਾਰਾ ਦਿਨ ਇਹ ਸ਼ਬਦ ਯਾਦ ਰਹਿਣਾ ਚਾਹੀਦਾ ਕਿ ਮੈਂ ਅੱਜ ਸਵੇਰੇ ਕਿਹੜਾ ਸ਼ਬਦ ਪੜ੍ਹਿਆ ਸੀ। ਫੇਰ ਹੀ ਰਹਾਓ ਦਾ ਭਾਵ ਕਿ ਰੁਕਣਾ, ਚੰਗੀ ਤਰ੍ਹਾਂ ਸਮਝਣਾ। ਜੇ ਘੰਟੇ ਬਾਅਦ ਵੀ ਪਤਾ ਨਹੀਂ ਕਿਹੜਾ ਸ਼ਬਦ ਪੜ੍ਹਿਆ ਸੀ, ਫਿਰ ਕਹਿੰਦੇ ਕੀ ਫਾਇਦਾ ਹੋਇਆ। ਸਾਧ ਸੰਗ ਮਲ ਲਾਥੀ, ਜਿਹੜੀ ਸਾਡੇ ਮਨ ਨੂੰ ਮੈਲ ਲੱਗੀ ਹੋਈ ਹੈ ਨਾ, ਗੁਰੂ ਸਾਹਿਬ ਨੇ ਕਿਹਾ ਆ ਸਾਧ ਸੰਗਤ ਦੇ ਵਿੱਚ ਆਵੋ, ਇੱਥੇ ਆ ਕੇ ਉਹ ਮੈਲ ਉਤਰਨੀ ਹੈ। ਜੇ ਸੰਗਤ ਦੇ ਵਿੱਚ ਨਾ ਆਏ ਤਾਂ ਗੁਰੂ ਸਾਹਿਬ ਕਹਿੰਦੇ ਖੰਨਲੀ ਧੋਤੀ ਉਜਲੀ ਨਾ ਹੋਵੇ, ਜੇ 100 ਧੋਵਣ ਪਾਏ। ਕਹਿੰਦੇ ਜਿਹੜੀ ਕੋਹਲੂ ਨੂੰ ਸਾਫ਼ ਕਰਨ ਵਾਲੀ ਲੀਰ ਹੁੰਦੀ ਹੈ ਨਾ, ਉਹਦੇ ਤੇ ਤੇਲ ਲੱਗੀ ਜਾਂਦਾ, ਮਿੱਟੀ ਲੱਗੀ ਜਾਂਦੀ ਹੈ, ਉਹਨੂੰ ਕਹਿੰਦੇ ਚਾਹੇ 100 ਵਾਰ ਧੋਣ ਪਾ ਲਿਓ, ਉਹ ਕਹਿੰਦੇ ਲੀਰ ਸਾਫ਼ ਨਹੀਂ ਹੋ ਸਕਦੇ। ਪਰ ਜੇ ਸਤਸੰਗਤ ਦੇ ਵਿੱਚ ਨਾ ਆਏ, ਸਤਸੰਗਤ ਦੇ ਵਿੱਚ ਨਾ ਬੈਠੇ, ਸਤਸੰਗਤ ਦੇ ਵਿੱਚ ਬੈਠ ਕੇ ਨਾ ਗੁਰੂ ਦੀ ਗੱਲ ਸੁਣੀ, ਕਹਿੰਦੇ ਜਿਹੜੀ ਮੈਲ ਲੱਗ ਰਹੀ ਹੈ ਨਾ ਮਨ ਨੂੰ, ਕਹਿੰਦੇ ਜਿੰਨੇ ਮਰਜ਼ੀ ਤੀਰਥਾਂ ਤੇ ਵਗ ਜੀਂ, ਇਹ ਮੈਲ ਨਹੀਂ ਉਤਰਨੀ, ਇਹ ਮੈਲ ਨਹੀਂ ਉਤਰਨੀ। ਗੁਰੂ ਸਾਹਿਬ ਨੇ ਕਿਹਾ ਲੌਕੀ 68 ਤੀਰਥ ਨਹਾਏ, ਕੌਰਾਪਨ ਤਉ ਨਾ ਜਾਏ। ਕਹਿੰਦੇ ਜੇ ਤੀਰਥਾਂ ਤੇ ਜਾ ਕੇ ਬੰਦੇ ਦਾ ਮਨ ਸਾਫ਼ ਹੁੰਦਾ, ਕਹਿੰਦੇ ਲੌਕੀ ਜਿਹੜੀ ਸੀ ਉਹਨੂੰ 68 ਤੀਰਥਾਂ ਤੇ ਇਸ਼ਨਾਨ ਕਰਾਇਆ, ਪਰ ਉਹਦੇ ਅੰਦਰੋਂ ਕੁੜੱਤਣ ਨਹੀਂ ਖਤਮ ਹੋਈ। ਸਾਧ ਸੰਗ ਮਲ ਲਾਥੀ, ਪਾਰ ਬ੍ਰਹਮ ਭਇਓ ਸਾਥੀ। ਕਹਿੰਦੇ ਜਦੋਂ ਪ੍ਰਮਾਤਮਾ ਸਾਡਾ ਸਾਥੀ ਬਣ ਗਿਆ, ਫਿਰ ਸਾਨੂੰ ਹੋਰ ਕਿਸੇ ਚੀਜ਼ ਦੀ ਲੋੜ ਕੀ ਹੈ? ਪਾਰ ਬ੍ਰਹਮ ਭਇਓ ਸਾਥੀ, ਜਦੋਂ ਪ੍ਰਮਾਤਮਾ ਸਾਥੀ ਬਣ ਗਿਆ, ਦੁਨੀਆ ਤੇ ਆਪਣੇ ਆਪ ਸਾਥ ਨਿਭਾਉਂਦੀ ਹੈ। ਫਿਰ ਨਾਨਕ ਨਾਮ ਧਿਆਇਆ, ਫਿਰ ਪ੍ਰਮਾਤਮਾ ਦਾ ਨਾਮ ਜਪਿਆ ਜਾਂਦਾ। ਨਾਨਕ ਨਾਮ ਧਿਆਇਆ, ਆਦ ਪੁਰਖ ਪ੍ਰਭ ਪਾਇਆ। ਆਦ ਜਿਹੜਾ ਪਹਿਲਾ ਸਮਾਂ ਸੀ ਜਦੋਂ ਦੁਨੀਆ ਹੀ ਨਹੀਂ ਸੀ, ਪਰਮਾਤਮਾ ਉਦੋਂ ਵੀ ਸੱਚ ਸੀ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦ ਪੁਰਖ ਪ੍ਰਭ ਪਾਇਆ, ਜਿਹੜਾ ਮੁੱਢ ਤੋਂ ਪਰਮਾਤਮਾ ਦਾ ਨਾਮ ਸੱਚਾ ਹੈ, ਮੇਰੀ ਜ਼ਿੰਦਗੀ 'ਚ ਉਹ ਪਰਮਾਤਮਾ ਦਾ ਨਾਮ ਆ ਗਿਆ। ਆਇਆ ਕਦੋਂ? ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕਿਰਪਾ ਕੀਤੀ, ਨਾਨਕ ਨਾਮ ਧਿਆਇਆ, ਆਦ ਪੁਰਖ ਪ੍ਰਭ ਪਾਇਆ। ਫਿਰ ਉਹ ਪਰਮਾਤਮਾ ਸਾਡੇ ਹਿਰਦੇ 'ਚ ਵਸਦਾ ਹੈ। ਬਾਹਰਲੇ ਤੀਰਥਾਂ ਤੇ ਜਾਣਾ ਮਾੜਾ ਨਹੀਂ ਹੈ, ਪਰ ਜੇ ਅਸੀਂ ਕਹੀਏ ਕਿ ਬਾਹਰਲੇ ਤੀਰਥਾਂ ਤੇ ਜਾ ਕੇ ਮਨ ਦੀ ਮੈਲ ਉਤਰ ਗਈ, ਕਹਿੰਦੇ ਇਹ ਤੁਹਾਡੇ ਅੰਦਰ ਭੁਲੇਖਾ ਹੈ। ਮਨ ਦੀ ਮੈਲ ਜੇ ਉਤਰਨੀ ਹੈ, ਗੁਰਬਾਣੀ ਨੂੰ ਸਮਝ ਕੇ, ਗੁਰਬਾਣੀ ਨੂੰ ਪੜ੍ਹ ਕੇ, ਗੁਰਬਾਣੀ ਨੂੰ ਵਿਚਾਰ ਕੇ ਫਿਰ ਉਹ ਮਨ ਦੀ ਮੈਲ ਉਤਰਨੀ ਹੈ। ਨਾਨਕ ਨਾਮ ਧਿਆਇਆ, ਆਦ ਪੁਰਖ ਪ੍ਰਭ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।